ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਵਿਖੇ ਦੇ ਸਾਹਮਣੇ ਅੱਜ ਬਹੁਤ ਸਾਰੀ ਸੰਗਤ ਇਕੱਠੀ ਹੋਈ ਹੈ। ਸਾਡੇ Tarn Taran ਤੋਂ ਉਮੀਦਵਾਰ ਹਰਦੀਪ ਸੰਧੂ ਜੀ, ਸਾਡੇ ਪੰਜਾਬ ਦੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ, ਜਿਨ੍ਹਾਂ ਨੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਕਾਇਆ ਪਲਟ ਕੀਤਾ, ਬੱਚਿਆਂ ਨੂੰ, ਗਰੀਬਾਂ ਦੇ ਬੱਚਿਆਂ ਨੂੰ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਵੱਲ ਨੂੰ ਮੋੜਿਆ, ਮਨੀਸ਼ ਸਿਸੋਦੀਆ ਜੀ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਸਾਹਿਬਾਨ, ਮੋਟਰਸਾਈਕਲ, ਗੱਡੀਆਂ ਲੈ ਕੇ ਜਿਹੜੇ ਆਏ ਨੇ, ਸਤਿਕਾਰਯੋਗ ਬਜ਼ੁਰਗ ਖੜੇ ਨੇ, ਬਹੁਤ ਤਜਰਬੇਕਾਰ ਨੇ, ਬੜੀਆਂ ਨੇਰੀਆਂ ਝੱਖੜ ਦੇਖੇ ਹੋਏ ਨੇ। ਸੋ ਅੱਜ ਮੈਂ ਬੇਨਤੀ ਕਰਨ ਆਇਆ ਕਿ ਆਉਣ ਵਾਲੀ 11 ਤਰੀਕ ਨੂੰ, 11 ਨਵੰਬਰ ਨੂੰ ਤੀਜੇ ਨੰਬਰ ਤੇ ਬਟਨ ਹੈ ਮਸ਼ੀਨ ਦੇ ਵਿੱਚ ਝਾੜੂ ਵਾਲਾ, ਤੇ ਸਮਰਥਨ ਦੇ ਕੇ ਝਾੜੂ ਵਾਲਾ ਬਟਨ ਦੱਬ ਕੇ ਇਲਾਕੇ ਨੂੰ ਤਰੱਕੀ ਵੱਲ ਤੋਰੀਏ। ਪਹਿਲਾਂ ਵੀ ਤੁਸੀਂ ਬਹੁਤ ਸਮਰਥਨ ਦਿੱਤਾ ਡਾਕਟਰ ਕਸ਼ਮੀਰ ਸਿੰਘ ਸੋਹਲ, ਚਲੋ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਭਾਣਾ ਮੰਨਣਾ ਪੈਣਾ। ਤੁਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਹੁਣ ਫੇਰ ਇੱਕ ਵਾਰੀ ਤਰੱਕੀ ਦੇ ਰਾਹਾਂ ਤੇ ਤੁਰਨਾ ਹੈ, ਸੜਕਾਂ ਬਣਾਉਣੀਆਂ ਨੇ, ਨੌਕਰੀਆਂ ਦੇਣੀਆਂ ਨੇ, ਦੇ ਵੀ ਰਹੇ ਹਾਂ, ਪਰ 75 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ ਹੈ, ਹੌਲੀ ਹੌਲੀ ਸੁਲਝੂਗਾ, ਕਰੀ ਜਾਂਦੇ ਹਾਂ ਠੀਕ। ਮਾਵਾਂ ਭੈਣਾਂ ਆਈਆਂ ਨੇ ਵੱਡੀ ਗਿਣਤੀ 'ਚ, ਕਬੀਲਦਾਰੀ ਦੇ ਕੰਮ ਛੱਡ ਕੇ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਚੁੱਲ੍ਹੇ ਦਾ ਤੁਹਾਨੂੰ ਪਤਾ ਹੈ ਕਿ ਚੁੱਲ੍ਹਾ ਜਿਹੜਾ ਚਲਾਉਣਾ ਕਿੰਨਾ ਔਖਾ ਹੋਇਆ ਪਿਆ ਮਹਿੰਗਾਈ ਦੇ ਜ਼ਮਾਨੇ 'ਚ। ਬਿਜਲੀ ਤੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। 3000 ਤੋਂ 4000 ਰੁਪਏ ਘਰ ਦਾ ਬਚਣ ਲੱਗ ਗਿਆ, ਉਹਦੇ ਨਾਲ ਕਬੀਲਦਾਰੀ ਲੀਹ ਤੇ ਆ ਜਾਂਦੀ ਹੈ। ਆਮ ਆਦਮੀ ਕਲੀਨਿਕ ਖੁੱਲ ਗਏ, ਛੋਟੀਆਂ-ਮੋਟੀਆਂ ਬਿਮਾਰੀਆਂ ਵਾਸਤੇ ਪਹਿਲਾਂ ਵੱਡੇ ਹਸਪਤਾਲਾਂ ਜਾਣਾ ਪੈਂਦਾ ਸੀ, ਲਾਈਨਾਂ 'ਚ ਲੱਗਣਾ ਪੈਂਦਾ ਸੀ, ਪਰਚੀਆਂ ਕਟਾਉਣੀਆਂ ਪੈਂਦੀਆਂ ਸੀ, ਮਹਿੰਗੀਆਂ ਦਵਾਈਆਂ ਆਪ ਖਰੀਦਣੀਆਂ ਪੈਂਦੀਆਂ ਸੀ, ਉਹ ਤੋਂ ਖਹਿੜਾ ਛੁੱਟ ਗਿਆ। ਹੁਣ ਸਾਰੀਆਂ ਦਵਾਈਆਂ ਜਿਹੜੀਆਂ ਆਮ ਆਦਮੀ ਕਲੀਨਿਕ ਦੇ ਵਿੱਚ ਮੁਫਤ ਮਿਲ ਜਾਂਦੀਆਂ ਨੇ, ਟੈਸਟ ਹੋ ਜਾਂਦੇ ਨੇ। ਜਵਾਕਾਂ ਦੇ ਸਕੂਲ ਜਿਹੜੇ ਨੇ ਸਰਕਾਰੀ, ਉਹ ਸ਼ਾਨਦਾਰ ਹੋ ਗਏ। ਹੁਣ ਫਿਕਰ ਕਰਨ ਦੀ ਲੋੜ ਨਹੀਂ ਕਿ ਨਹੀਂ ਤਾਂ ਪਹਿਲਾਂ ਇਹੀ ਸੋਚੀ ਜਾਂਦੇ ਚਲੋ ਆਪਣੀ ਤਾਂ ਜਿਵੇਂ ਕਿਵੇਂ ਕਰਕੇ ਲੰਘ ਗਈ, ਜਵਾਕਾਂ ਨੂੰ ਪੜ੍ਹਾ ਲਈਏ ਪ੍ਰਾਈਵੇਟ ਸਕੂਲ 'ਚ। ਪ੍ਰਾਈਵੇਟ ਦੀਆਂ ਫੀਸਾਂ ਬਹੁਤ ਮਹਿੰਗੀਆਂ, ਤੇ ਹੁਣ ਸਰਕਾਰੀ ਦੇ ਵਿੱਚ ਵੀ ਪੜ੍ਹਾਈ ਇੱਕੋ ਜਿਹੀ ਹੈ, ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ, ਪਰ ਉੱਧਰ ਫੀਸ ਲੱਗੂ, ਇੱਧਰ ਫੀਸ ਵੀ ਨਹੀਂ ਲੱਗਦੀ। ਸੋ ਕਰ ਰਹੇ ਹਾਂ ਕੰਮ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ, ਕਿਉਂਕਿ ਅਸੀਂ ਕੋਈ ਪੈਸੇ ਕਮਾਉਣ ਨਹੀਂ ਆਏ, ਅਸੀਂ ਕੋਈ ਧੰਦਾ ਨਹੀਂ ਬਣਾਉਣਾ ਰਾਜਨੀਤੀ ਨੂੰ। ਅਸੀਂ ਆਮ ਘਰਾਂ ਚੋਂ ਉੱਠ ਕੇ ਆਏ ਹਾਂ, ਜਿਵੇਂ ਆਹ ਪਿੰਡ ਹੈ, ਸਾਡਾ ਪਿੰਡ ਵੀ ਇਦਾਂ ਦਾ ਹੀ ਹੈ, ਤੇ ਉਹੀ ਸਮੱਸਿਆਵਾਂ ਤੁਹਾਡੀਆਂ ਨੇ, ਉਹੀ ਸਾਡੀਆਂ ਨੇ, ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ, ਚਾਹੇ ਖੇਤ ਮਜ਼ਦੂਰਾਂ ਨਾਲ ਸੰਬੰਧਿਤ ਨੇ, ਸੋ ਬਾਕੀ ਤਾਂ ਧਨਾਢ ਬੰਦੇ ਨੇ ਜੀ, ਉਹਨਾਂ ਦਾ ਕੀ ਕਰੀਏ? ਉਹ ਤਾਂ ਮਤਲਬ ਪੀੜ੍ਹੀਆਂ ਦਾ ਪੈਸਾ ਕਮਾਈ ਬੈਠੇ ਨੇ, ਉਹ ਤਾਂ ਪਹਾੜਾਂ 'ਚ ਦੱਬੀ ਬੈਠੇ ਆ, ਉਹ ਤਾਂ ਪਤਾ ਨਹੀਂ ਕਿੱਥੇ ਕਿੱਥੇ ਬੇਨਾਮੀਆਂ ਪ੍ਰਾਪਰਟੀਆਂ ਲਈ ਬੈਠੇ ਆ। ਉਹ ਤਾਂ ਬਸ ਖੇਡਦੇ ਨੇ, ਉਹ ਤਾਂ ਤੁਹਾਡੇ ਨਾਲ ਖੇਡਦੇ ਨੇ, ਤਾਂ ਹੀ ਤਾਂ ਐਂ ਕਹਿੰਦੇ ਨੇ ਉਹ ਵੀ ਸੈਮੀਫਾਈਨਲ ਹੈ, ਇਹ ਫਾਈਨਲ ਹੈ। ਇਹ ਤਾਂ ਖੇਡਦੇ ਨੇ ਤੁਹਾਡੇ ਨਾਲ। ਸੋ ਇਸ ਕਰਕੇ ਉਹੋ ਜਿਹੇ ਬੰਦੇ ਨੂੰ ਅੱਗੇ ਲੈ ਕੇ ਆਓ ਜਿਹੜਾ ਤੁਹਾਡੇ ਦੁੱਖ ਸੁੱਖ ਜਾਣਦਾ ਹੋਵੇ, ਤੁਹਾਡੀਆਂ ਗਲੀਆਂ, ਤੁਹਾਡੇ ਇੱਕ ਬਲਦ ਵਾਲੇ ਰੇਹੜੇ, ਤੁਹਾਡੇ ਟਰੈਕਟਰ, ਤੁਹਾਡੀਆਂ ਦਿਹਾੜੀਆਂ, ਤੁਹਾਡੀਆਂ ਦਾਤੀਆਂ, ਕਹੀਆਂ, ਉਹਨਾਂ ਨੂੰ ਜਾਣਦਾ ਹੋਵੇ। ਹੁਣ ਜਿਨ੍ਹਾਂ ਨੇ ਕਦੇ ਸਰਕਾਰੀ ਸਕੂਲ 'ਚ ਪੜ੍ਹਾਈ ਹੋਈ ਨਹੀਂ ਕੀਤੀ, ਸੁਖਬੀਰ ਬਾਦਲ ਵਰਗਿਆਂ ਨੂੰ, ਉਹਨਾਂ ਨੂੰ ਕੀ ਪਤਾ ਪੰਜਾਬ ਦੀਆਂ ਸਮੱਸਿਆਵਾਂ ਦਾ? ਪੰਜਾਬੀ ਨਹੀਂ ਆਉਂਦੀ, ਬੋਲਣੀ ਨਹੀਂ ਆਉਂਦੀ ਪੰਜਾਬੀ, ਕਿਉਂਕਿ ਜਿਹੜੇ ਸਕੂਲਾਂ 'ਚ ਪੜ੍ਹੇ ਨੇ ਉੱਥੇ ਪੰਜਾਬੀ ਹੈ ਹੀ ਨਹੀਂ, ਅੱਜ ਵੀ ਨਹੀਂ ਹੈਗੀ, ਉੱਥੇ ਪੰਜਾਬੀ ਹੈ ਨਹੀਂ। ਉਹ ਥੋੜ੍ਹੀ ਬਹੁਤ ਜਿਹੜੀ ਪੰਜਾਬੀ ਸਿੱਖੀ ਹੈ ਆਹ ਸਟੇਜਾਂ ਸਟੂਜਾਂ ਤੇ, ਉਹ ਵੀ ਗਲਤ ਮਲਤ ਜੀ ਬੋਲਦੇ ਆ, ਉਹਨਾਂ ਨੂੰ ਪਤਾ ਨਹੀਂ ਹੈਗਾ। ਉਹ ਤਾਂ ਐਂ ਕਹਿਣ ਲੱਗ ਜਾਂਦੇ, ਕਹਿੰਦੇ ਦੇਖੋ 2:30 ਵੱਜ ਗਏ। ਮੈਂ ਕਿਹਾ 2:30 ਨਹੀਂ ਹੁੰਦੇ, 2:30 ਹੁੰਦੇ ਆ ਯਾਰ। ਉਹ 2:30 ਕਹਿੰਦੇ ਆ ਜੀ, ਉਹ 1:30 ਕਹਿੰਦੇ ਆ, ਡੇਢ ਨਹੀਂ ਕਹਿਣਾ ਹੁੰਦਾ ਉਹਨਾਂ ਨੂੰ, ਕਿਉਂਕਿ ਪੜ੍ਹੇ ਨਹੀਂ ਕਦੇ, ਪੰਜਾਬ 'ਚ ਰਹੇ ਨਹੀਂ। ਸੋ ਇਸ ਕਰਕੇ ਉਹਨਾਂ ਨਾਲ ਆਪਣਾ ਕੀ ਮੇਲ ਹੈ ਜੀ? ਉਹਨਾਂ ਦੇ ਦਰਵਾਜ਼ੇ ਜਿਹੜੇ ਨੇ, ਮਹਿਲਾਂ ਦੀਆਂ ਕੰਧਾਂ ਹੀ ਇੰਨੀਆਂ ਉੱਚੀਆਂ ਨੇ ਵੀ ਗਰੀਬ ਦੀ ਆਵਾਜ਼ ਉੱਥੇ ਅੰਦਰ ਪਹੁੰਚਦੀ ਨਹੀਂ। ਅਸੀਂ ਤੁਹਾਡੇ ਵਰਗੇ ਆ, ਆਮ ਘਰਾਂ ਚੋਂ ਨਿਕਲੇ ਹੋਏ ਆ। ਤੁਸੀਂ ਦੱਸ ਦਿਓ, ਪਹਿਲਾਂ ਕਦੇ ਐ ਮੁੱਖ ਮੰਤਰੀ ਖੜਾ, ਕਦੇ ਐ ਪਹਿਲਾਂ ਕਦੇ ਐ ਮੁੱਖ ਮੰਤਰੀ ਨੂੰ ਮਿਲ ਲੈਂਦੇ ਸੀ ਇੰਨਾ ਨੇੜਿਓਂ? ਮਿਲਣ ਨਹੀਂ ਦਿੰਦੇ ਸੀ, ਨੇੜੇ ਨਹੀਂ ਲੱਗਣ ਦਿੰਦੇ ਸੀ, ਪਰਾਂ ਹੋ ਜਾ। ਆਪਾਂ ਤਾਂ ਐਂ ਲੱਗਦਾ ਸੀ ਪਤਾ ਨਹੀਂ ਤਾਂ ਕਿਸੇ ਹੋਰ ਗ੍ਰਹਿ ਤੇ ਰਹਿੰਦੇ ਨੇ, ਇਹਨਾਂ ਨਾਲ ਬਸ ਪਰ ਦੂਰੋਂ ਹੀ ਐਂ ਕਰ ਦਿੰਦੇ ਸੀ। ਆਪਾਂ ਆਪਣੇ ਕੋਲੇ ਕੋਈ ਹੋਰ ਰਾਹ ਵੀ ਨਹੀਂ ਸੀ ਆਪਣੇ ਕੋਲੇ ਜੀ। ਇਹ ਇੱਕ ਨੂੰ ਹਰਾ ਕੇ ਦੂਜੇ ਕੋਲੇ, ਦੂਜੇ ਨੂੰ ਹਰਾ ਕੇ ਫਿਰ ਪਹਿਲੇ ਕੋਲੇ, ਜਾਂਦੇ ਕਿੱਥੇ? ਤੀਜਾ ਰਾਹ ਖੁੱਲਿਆ ਝਾੜੂ ਵਾਲਾ। ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਤਾਂ ਪਤਾ ਝਾੜੂ ਦਾ ਮੁੱਲ ਕੀ ਹੁੰਦਾ। ਤਾਂ ਤੜਕੇ ਤੜਕੇ 4:30 5 ਵਜੇ ਸਿੱਖ ਲੱਗਦੇ ਨੇ, ਬਾਅਦ ਜਦੋਂ ਅੰਮ੍ਰਿਤ ਵੇਲਾ ਹੁੰਦਾ, ਭਾਈ ਜੀ ਜਗਾਉਂਦੇ ਨੇ, ਉਦੋਂ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਵੀ ਝਾੜੂ ਕਿੱਥੇ ਪਿਆ। ਉਹ ਕਰਦਾ ਸਫਾਈ ਹੋਈ ਆ ਉਹ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਮਾਣ ਸਤਿਕਾਰ ਦੇ ਰਹੇ ਹੋ। ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਨੇ ਕਿ ਜੀ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਸੋ ਇੱਕ ਵਾਰੀ ਗੁਰੂ ਘਰ ਮੱਥੇ ਲੱਗਦੇ ਆ, ਇੱਕ ਵਾਰੀ ਸੱਚੇ ਦਿਲੋਂ ਜੈਕਾਰਾ ਦੋਨੇ ਹੱਥ ਉੱਪਰ ਕਰਕੇ ਲਾ ਦਿਓ ਤਾਂ ਕਿ ਜੈਕਾਰੇ ਵੀ ਗੂੰਜਦੇ ਰਹਿਣ, ਗੂੰਜਾਂ ਪੈਂਦੀਆਂ ਰਹਿਣ ਸਾਡੇ ਧਰਮ ਦੀਆਂ, ਸਾਡੀਆਂ ਕੁਰਬਾਨੀਆਂ ਦੀਆਂ। 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੱਲ੍ਹ ਸ਼ੁਰੂ ਕੀਤਾ ਦਿੱਲੀ ਤੋਂ, ਰਕਾਬਗੰਜ ਗੁਰਦੁਆਰਾ ਸਾਹਿਬ ਸੀ ਮੈਂ ਰਾਤ, ਸਵੇਰੇ ਆਇਆ ਦਿੱਲੀ ਤੋਂ, ਤੇ ਪੂਰਾ ਇੱਕ ਮਹੀਨਾ ਗੁਰੂ ਸਾਹਿਬ ਦੀ ਜਿਹੜੀ 350 ਸਾਲਾ ਜਿਹੜੀ ਸ਼ਹਾਦਤ ਹੈ ਉਹਨੂੰ ਲੋਕਾਂ ਤੱਕ ਪਹੁੰਚਾਵਾਂਗੇ, ਅਗਲੀਆਂ ਪੀੜ੍ਹੀਆਂ ਨੂੰ ਦੱਸਾਂਗੇ ਕਿ ਐਂ ਕਿਸੇ ਹੋਰ ਦੀ ਰੱਖਿਆ ਵਾਸਤੇ, ਦੂਜਿਆਂ ਦੇ ਧਰਮਾਂ ਦੀ ਰੱਖਿਆ ਵਾਸਤੇ ਸੀਸ ਕਟਾਏ ਜਾਂਦੇ ਨੇ। ਇਹ ਕੋਈ ਖਿੱਲਾਂ ਵੇਚ ਕੇ, ਰਿਉੜੀਆਂ ਵੇਚ ਕੇ ਸਰਦਾਰੀਆਂ ਨਹੀਂ ਮਿਲੀਆਂ, ਇਹ ਕੁਰਬਾਨੀਆਂ ਨਾਲ ਮਿਲੀਆਂ ਨੇ। ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ, ਇਹ ਸਾਰਾ ਦੱਸਣ ਦੀ ਲੋੜ ਹੈ। ਹਜੇ ਤੱਕ ਸਾਨੂੰ ਇਹ ਪੜ੍ਹਾਇਆ ਨਹੀਂ ਗਿਆ ਸਾਡਾ ਵਿਰਸਾ, ਸਾਡੀਆਂ ਕੁਰਬਾਨੀਆਂ। ਸੋ ਆਓ ਆਪਾਂ ਇਕੱਠੇ ਹੋ ਕੇ ਇੱਕ ਚੰਗਾ ਪੰਜਾਬ ਸਿਰਜੀਏ, ਜਿਹਦੀਆਂ ਲੋਕ ਉਦਾਹਰਨਾਂ ਦਿੰਦੇ ਹੁੰਦੇ ਸੀ। ਅਸੀਂ ਛਿੰਝਾਂ ਵਾਲੇ ਸੀ, ਅਸੀਂ ਕੁਸ਼ਤੀਆਂ ਘੁਲਦੇ ਸੀ, ਅਸੀਂ ਕਬੱਡੀਆਂ ਖੇਡਦੇ ਸੀ, ਫੌਜਾਂ 'ਚ ਭਰਤੀ ਹੋਣ ਨੂੰ ਮਸ਼ਹੂਰ ਸੀ। ਹੁਣ ਕਿੱਧਰ ਗਿਆ ਜੀ ਉਹ ਪੁਰਾਣਾ ਜ਼ਮਾਨਾ ਹੀ ਨਹੀਂ ਰਿਹਾ। ਬਜ਼ੁਰਗ ਖੜੇ ਨੇ, ਉਹ ਵੀ ਦੇਖਦੇ ਹੋਣਗੇ ਵੀ ਆਹ ਕਿਹੋ ਜਿਹੇ ਅੱਜ ਕੱਲ੍ਹ ਕੀ ਹੋ ਗਿਆ ਇਹ। ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਾਂ 'ਚ ਚਿੱਟੇ ਦੇ ਟੀਕੇ ਲਾ ਲਾ ਕੇ ਘਰ ਘਰ ਚਿੱਟੇ ਰੰਗ ਦੇ ਸੱਥਰ ਵਿਛਾਤੇ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ। ਤੇ ਹੁਣ ਜਦੋਂ ਫੜ ਕੇ ਅਸੀਂ ਅੰਦਰ ਦਿੱਤੇ ਆ, ਹੁਣ ਬਾਕੀ ਸਾਰੇ ਉਹਨਾਂ ਦੇ ਹੱਕ 'ਚ ਆ ਗਏ। ਕਹਿੰਦੇ ਨਾ ਜੀ, ਐਂ ਨਹੀਂ ਫੜਨਾ ਚਾਹੀਦਾ ਸੀ। ਕਿਉਂ, ਹੋਰ ਕਿਵੇਂ ਫੜਦੇ ਜੀ? ਕਹਿੰਦੇ ਸਵੇਰੇ 8-9 ਵਜੇ ਪੁਲਿਸ ਆ ਗਈ, ਹਜੇ ਸਾਡੇ ਬੱਚਿਆਂ ਨੇ ਨਾਸ਼ਤਾ ਵੀ ਨਹੀਂ ਕੀਤਾ ਸੀ। ਮੈਂ ਕਿਹਾ ਜਦੋਂ ਸਾਡੇ ਘਰੇ ਆਉਂਦੇ ਹੁੰਦੇ ਹੋ ਤੜਕੇ 4 ਵਜੇ ਆ ਜਾਂਦੇ ਹੋ, ਤੇ ਸਾਡੇ ਵਾਲੇ ਨਾਸ਼ਤਾ ਕਰਕੇ ਸੌਂਦੇ ਆ ਫਿਰ। ਇਹ ਜਦੋਂ ਆਪਦੇ ਘਰੇ ਲੱਗਦਾ ਨਾ, ਉਦੋਂ ਪਤਾ ਲੱਗਦਾ ਹੈ। ਦੂਜਿਆਂ ਦੇ ਘਰੇ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਅੱਗ ਦਾ ਸੇਕ ਲੱਗਦਾ ਜਨਾਬ। 8-9 ਵਜੇ ਕਹਿੰਦੇ ਆ ਤੜਕੀ, ਕਿਉਂਕਿ 12-1 ਵਜੇ ਉੱਠਣ ਵਾਲੇ ਨੇ ਨਾ, ਤੜਕਾ ਹੁੰਦਾ ਉਹ 8-9 ਵਜੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਹੱਥ ਬੰਨ੍ਹ ਕੇ ਬੇਨਤੀ ਕਰਨ ਆਇਆ ਕਿ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਸਿਰਜੀਏ, ਦੁਬਾਰਾ ਸਿਰਜੀਏ। ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੰਜਾਬ ਨੂੰ ਉੱਠਣਾ ਵੀ ਆਉਂਦਾ ਹੈ। ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ ਜਦੋਂ ਪੰਜਾਬੀਆਂ ਦਾ ਜਜ਼ਬਾ ਜਿਹੜਾ ਉਹ ਇੱਕ ਪਾਸੇ ਹੋ ਕੇ ਤੁਰ ਪਏ। ਦੋਨੇ ਹੱਥ ਉੱਪਰ ਚੱਕ ਕੇ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਕ ਮਿੰਟ ਲਈ ਸਾਡੇ ਸੰਧੂ ਸਾਹਿਬ ਧੰਨਵਾਦ ਕਰਦੇ ਨੇ।
ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੇ ਮੇਰੇ ਮੌਜ਼ਿਜ਼, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ, ਇਸ ਪਿੰਡ ਦੇ ਸਮੁੱਚੇ ਨਗਰ ਦੇ ਸਾਰੇ, ਤੁਹਾਡਾ ਦਿਲੋਂ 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 ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋਹੜਵਾਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਉਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ। ਔਰ ਵੀਰੋ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ 3 ਨੰਬਰ ਤੇ ਆਪਣਾ ਬਟਨ ਆ ਤੇ ਝਾੜੂ ਦਾ ਨਿਸ਼ਾਨ ਆ। ਤਕੜੇ ਹੋ ਕੇ ਆਪਣੇ ਇਲਾਕੇ ਦੀ, ਆਪਣੇ ਪਿੰਡਾਂ ਦੀ, ਇਸ ਤਰਨਤਾਰਨ ਪਾਵਨ ਤੇ ਪਵਿੱਤਰ ਧਰਤੀ ਲਈ ਆਪਾਂ ਇਹ ਕਾਮਯਾਬੀ ਰੱਖਣੀ ਆ। ਤੁਹਾਡਾ ਬਹੁਤ ਬਹੁਤ ਕੋਟਨ ਕੋਟਨ ਤੁਹਾਡਾ ਧੰਨਵਾਦ। ਸਮੁੱਚੇ ਗੋਲਵੜ ਨਗਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਵਿਖੇ।